Audio Jungle.
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ 342ਵਾਂ ਜਨਮ ਦਿਹਾੜਾ ਨਗਰ ਪਹੂਵਿੰਡ ਵਿਖੇ ਮਨਾਉਣ ਸੰਬੰਧੀ ਹੋਈ ਮੀਟਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ 342ਵਾਂ ਜਨਮ ਦਿਹਾੜਾ ਜਿਹੜਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਲਾਕੇ ਦੀਆਂ ਸੰਗਤਾਂ ਵੱਲੋਂ, ਨਗਰਾਂ ਦੀਆਂ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਸਾਰਿਆਂ ਵੱਲੋਂ ਜੋ ਪ੍ਰਬੰਧ ਕੀਤੇ ਜਾ ਰਹੇ ਆ ਲੰਗਰਾਂ ਦੇ, ਹੋਰ ਸਾਰੇ ਤਰ੍ਹਾਂ ਦੇ, ਔਰ ਜਿੰਨੇ ਵੀ ਲੰਗਰਾਂ ਦੇ ਪ੍ਰਬੰਧ ਕਰ ਰਹੇ ਆ, ਇੱਥੋਂ ਦੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਨਾਲ ਪਹਿਲਾਂ ਸਾਰੇ ਰਾਏ ਮਸ਼ਵਰੇ ਨਾਲ ਹੋ ਰਹੀ ਹੈ ਸਾਰੀ। ਸਾਨੂੰ ਜਿੱਥੋਂ ਤੱਕ ਥੋੜ੍ਹਾ ਜਿਹਾ ਆਸੇ-ਪਾਸੇ ਤੋਂ ਪਤਾ ਲੱਗਾ ਹੈ ਕਿ ਤਰਨ ਤਾਰਨ ਸਾਹਿਬ ਦੇ ਨੇੜੇ ਦੇ ਇਲਾਕੇ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਗਲਤ ਅਨਸਰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਨਾਂ ਦੇ ਇੱਥੇ ਲੰਗਰਾਂ ਦੀਆਂ ਸੇਵਾਵਾਂ, ਜੋ ਹੋਰ ਸੇਵਾਵਾਂ ਵਾਸਤੇ ਉਗਰਾਹੀ ਕਰ ਰਹੇ ਹੈ। ਸੰਗਤਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਗਲਤ ਅਨਸਰਾਂ ਤੋਂ ਸੁਚੇਤ ਰਹਿਣ। ਉਹ ਜੇ ਕੋਈ ਇਸ ਤਰ੍ਹਾਂ ਦੇ ਅਨਸਰ ਤੁਹਾਡੇ ਕੋਲ ਆ ਕੇ ਲੰਗਰਾਂ ਵਾਸਤੇ ਸੇਵਾ ਮੰਗਦੇ ਆ, ਕਿਉਂਕਿ ਇੱਥੇ ਲਗਭਗ 40 ਤੋਂ 50 ਦੇ ਕਰੀਬ ਲੰਗਰ ਲੱਗਦੇ ਆ। ਸਾਰੀਆਂ ਹੀ ਜਥੇਬੰਦੀਆਂ ਦੇ ਮੁਖੀ ਜਿਹੜੇ ਆ, ਉਹ ਪਹਿਲਾਂ ਸੰਪਰਕ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੇ ਸਿਰਫ ਆਪਣੇ ਆਪਣੇ ਇਲਾਕੇ ਤੋਂ ਉਗਰਾਹੀ ਕਰਨੀ, ਨਾ ਕਿ ਦੂਜੇ ਇਲਾਕੇ ਤੋਂ ਜਾ ਕੇ। ਔਰ ਤਰਨਤਾਰਨ ਦੇ ਇਲਾਕੇ ਤੋਂ ਜਿਹੜਾ ਵੀ ਕੋਈ ਸੇਵਾ ਕਰਦੇ ਆ, ਉਹ ਸਾਡੇ ਸੰਪਰਕ 'ਚ ਨੇ, ਜਿਵੇਂ ਦਰਬਾਰ ਸਾਹਿਬ ਕਮੇਟੀ ਵਾਲੇ ਜਾਂ ਹੋਰ ਉੱਥੋਂ ਦੇ ਨੇੜੇ ਦੇ। ਬਾਕੀ ਹੋਰ ਕੋਈ ਇਸ ਤਰ੍ਹਾਂ ਦੇ ਗਲਤ ਅਨਸਰ ਜਿਹੜੇ ਆਉਂਦੇ ਆ, ਉਹ ਸਾਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਇੱਥੋਂ ਦੇ ਮੈਨੇਜਰ ਸਾਹਿਬ ਸਾਨੂੰ ਇੱਥੇ ਇਤਲਾਹ ਦੇ ਕੇ ਆਪ ਜੀ ਜਿਹੜਾ ਹੈ ਦੱਸਣਾ ਕਰੋ, ਤਾਂ ਕਿ ਯੋਗ ਕਾਰਵਾਈ ਕਰਕੇ ਗਲਤ ਅਨਸਰਾਂ ਨੂੰ, ਸੰਗਤ ਦਾ ਜਿਹੜਾ ਪੈਸਾ ਹੈ, ਉਹਦੀ ਗਲਤ ਵਰਤੋਂ ਨਾ ਹੋਵੇ। ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਇਸ ਤਰ੍ਹਾਂ ਦੇ ਜਿਹੜੇ ਕਾਰਜ ਹੈ, ਉਹ ਗਲਤ ਅਨਸਰ ਨਾ ਕਰ ਸਕਣ। ਸੰਗਤ ਦਾ ਮਾਇਆ ਹੈ, ਇੱਕ ਇੱਕ ਪੈਸਾ ਜਿਹੜਾ ਉਹ ਥਾਂਏ ਲੱਗੇ। ਬਾਬਾ ਜੀ ਦੇ ਸਥਾਨ ਤੇ ਬੇਅੰਤ ਸੇਵਾਵਾਂ ਚੱਲ ਰਹੀਆਂ ਨੇ। ਪ੍ਰਬੰਧਕ ਕਮੇਟੀ ਵੱਲੋਂ ਅਗਲੇ ਵੱਡੇ ਉਪਰਾਲੇ ਨੇ ਵੱਡਾ ਹਸਪੀਟਲ ਬਣਾਉਣ ਦੇ, ਉਹਨਾਂ ਕਾਰਜਾਂ ਦੇ ਲਈ ਵੀ ਸੰਗਤਾਂ ਦੀ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ, ਜੋ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੇ ਅਰਦਾਸ ਕਰਕੇ ਟੱਕ ਲਾਇਆ ਜਾਣਾ ਹੈ ਤੇ ਹਸਪੀਟਲ ਦੀ ਸ਼ੁਰੂਆਤ ਹੋਣੀ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਭਾਈ, ਸੁਚੇਤ ਹੋ ਕੇ ਬਾਬਾ ਜੀ ਦੇ ਇਸ ਜਨਮ ਦਿਹਾੜੇ ਨੂੰ ਮਨਾਉਣਾ ਤੇ ਸੇਵਾਵਾਂ ਕਰਨੀ ਹੈ, ਤੇ ਇਹ ਸਾਰਿਆਂ ਨੇ ਬੇਨਤੀ ਪ੍ਰਵਾਨ ਕਰਨੀ। ਨੰਬਰ ਦੇ ਦਿਓ।
ਨੰਬਰ ਦੇ ਦਿਓ ਮੇਰਾ।
ਬੋਲ।
86866।
ਕਿਸੇ ਵੀ ਜਾਣਕਾਰੀ ਲਈ ਆਪ ਜੀ ਨੇ ਵੇਰਵਾ ਲੈਣਾ ਹੋਵੇ, 8686622000 ਪੂਰਾ, 8686622000 ਨੰਬਰ ਤੇ ਸਾਡੇ ਮੈਨੇਜਰ ਸਾਹਿਬ ਪ੍ਰਭਜੋਤ ਸਿੰਘ ਜੀ ਨਾਲ ਸੰਪਰਕ ਤੇ ਕਰਕੇ ਆਪ ਜੀਆਂ ਨੇ ਸਾਰਾ ਇਹ ਵੇਰਵਾ, ਜੇ ਕੋਈ ਤੁਹਾਡੇ ਕੋਲ ਗਲਤ ਅਨਸਰ ਆਉਂਦਾ ਹੈ, ਉਹਦੀ ਸਾਨੂੰ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਯੋਗ ਕਾਰਵਾਈ ਹੋ ਸਕੇ। ਇੰਨੀ ਬੇਨਤੀ ਸਾਰੇ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਦਾਰ ਸਰਵਣ ਸਿੰਘ ਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਕੀ ਹੈ ਜੀ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦੁਆਰਾ ਜਨਮ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ, ਪਿੰਡ ਪਹੂਵਿੰਡ ਸਾਹਿਬ ਇਸ ਵੇਲੇ ਬੈਠੇ ਹਾਂ ਮੀਟਿੰਗ ਹਾਲ ਵਿੱਚ। ਕੱਲ੍ਹ ਜਿਹੜੀ ਆ ਸਾਨੂੰ ਖਬਰ ਮਿਲੀ, ਪਹਿਲਾਂ ਵੀ ਮਿਲਦੀਆਂ ਰਹੀਆਂ ਵਾ, ਕਿ ਕੁਝ ਬੰਦੇ ਜਿਹੜੇ ਨੇ ਉਹ ਇੱਥੋਂ ਦੇ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦਾ ਨਾਮ ਵਰਤ ਕੇ ਪਿੰਡਾਂ 'ਚੋਂ ਉਗਰਾਹੀ ਕਰ ਰਹੇ ਹਨ। ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਕਿਸੇ ਕਿਸਮ ਦੀ ਜਿਹੜੀ ਜੋੜ ਮੇਲੇ ਦੇ ਸਬੰਧ ਵਿੱਚ ਪਿੰਡਾਂ 'ਚੋਂ ਉਗਰਾਹੀ ਨਹੀਂ ਕਰਦੇ। ਸੋ ਜੇ ਇਹੋ ਜਿਹੇ ਅਨਸਰ ਕੋਈ ਤੁਹਾਡੇ ਘਰੇ ਆਣ ਕੇ ਉਗਰਾਹੀ ਮੰਗਦਾ ਹੈ ਜੋੜ ਮੇਲੇ ਦੇ ਸਬੰਧ ਵਿੱਚ, ਤੇ ਤੁਸੀਂ ਸੁਚੇਤ ਰਹੋ, ਇਹੋ ਜਿਹੇ ਕਿਸੇ ਬੰਦੇ ਨੂੰ ਉਗਰਾਹੀ ਦੇਣ ਦੀ ਲੋੜ ਨਹੀਂ। ਸਾਡੇ ਨਾਲ, ਕਮੇਟੀ ਨਾਲ ਸੰਪਰਕ ਕਰੋ। ਬਾਕੀ ਬਾਬਾ ਜੀ ਨੇ ਸਾਰੀ ਤੁਹਾਨੂੰ ਦੱਸ ਦਿੱਤੀ ਹੈ, ਜੋੜ ਮੇਲਾ ਆ ਰਿਹਾ ਹੈ, ਆਪਾਂ ਰਲ ਮਿਲ ਕੇ ਸੰਗਤਾਂ ਮਨਾਉਣਾ ਹੈ। ਇੱਕ ਵਾਰ ਫੇਰ ਬੇਨਤੀ ਹੈ ਕਿ ਅਸੀਂ ਕਿਸੇ ਤਰ੍ਹਾਂ ਦੀ ਜੋੜ ਮੇਲੇ ਦੇ ਸਬੰਧ ਵਿੱਚ ਉਗਰਾਹੀ ਕਰਨ ਪਿੰਡਾਂ ਵਿੱਚ ਨਹੀਂ ਜਾਂਦੇ। ਜੇ ਕੋਈ ਸ਼ਰਾਰਤੀ ਅਨਸਰ ਤੁਹਾਡੇ ਤੋਂ ਆਣ ਕੇ ਉਗਰਾਹੀ ਮੰਗਦਾ ਹੈ ਤੇ ਸਾਨੂੰ ਸੂਚਿਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।